Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮੋਏ ਹੋਏ ਪਿੱਤਰਾਂ ਨੂੰ ਰਜਾਉਣ ਅਤੇ ਪ੍ਰਸੰਨ ਕਰਨ ਵਾਸਤੇ ਜੋ ਅੰਨ, ਬਸਤਰ ਅਤੇ ਪੈਸੇ, ਰੁਪਏ ਆਦਿਕ ਚੀਜ਼ਾਂ ਦਿੱਤੀਆਂ ਜਾਂਦੀਆਂ ਹਨ ਅਤੇ ਦਾਨ ਕੀਤਾ ਜਾਂਦਾ ਹੈ, ਉਸੇ ਨੂੰ ਸ਼ਰਾਧ ਕਹਿੰਦੇ ਹਨ। ਹਿੰਦੂ ਮਤ ਅਨੁਸਾਰ ਜਿਸ ਵਕਤ ਰਾਜਾ ਕਰਨ ਆਪਣੇ ਇਲਾਕੇ ਵਿੱਚ ਸੁਖ ਆਨੰਦ ਨਾਲ ਰਾਜ ਕਰਦਾ ਸੀ, ਤਾਂ ਉਹ ਨਿਤ ਪ੍ਰਤੀ ਸੋਨੇ ਦਾ ਦਾਨ ਕਰਦਾ ਸੀ। ਜਿਸ ਵਕਤ ਗੁਜ਼ਰ ਕੇ ਉਹ ਪਰਲੋਕ 'ਚ ਗਿਆ, ਤਾਂ ਉਸ ਨੂੰ ਉਸ ਦੇ ਦਾਨ ਕੀਤੇ ਅਨੁਸਾਰ ਸੋਨਾ ਖਾਣ ਨੂੰ ਮਿਲਿਆ। ਉਸ ਨੂੰ ਬੜਾ ਅਚਰਜ ਹੋਇਆ ਅਤੇ ਉਹ ਪੁੱਛਣ ਲੱਗਾ ਕਿ ਮੈਨੂੰ ਸੋਨਾ ਖਾਣ ਨੂੰ ਕਿਉਂ ਮਿਲਿਆ ਹੈ? ਤਾਂ ਜਵਾਬ ਮਿਲਿਆ, ਜਿਸ ਚੀਜ਼ ਦਾ ਦੁਨੀਆ 'ਚ ਰਹਿ ਕੇ ਦਾਨ ਕੀਤਾ ਜਾਵੇ, ਉਹ ਚੀਜ਼ ਇੱਥੇ ਖਾਣ ਨੂੰ ਮਿਲਦੀ ਹੈ। ਤਾਂ ਉਸਨੇ ਦੁਨੀਆ ਵਿੱਚ ਆਉਣ ਲਈ ਪੰਦਰਾਂ ਦਿਨਾਂ ਦੀ ਹੋਰ ਮੋਹਲਤ ਮੰਗੀ ਅਤੇ ਫਿਰ ਆ ਕੇ ਪੰਦਰਾਂ ਦਿਨ ਦੁਨੀਆ ਤੇ ਰਹਿ ਕੇ ਅੰਨ ਆਦਿਕ ਚੀਜ਼ਾਂ ਦਾ ਦਾਨ ਕੀਤਾ। ਇਸ ਲਈ ਉਸੇ ਵਕਤ ਤੋਂ ਹੀ ਇਹ ਪੰਦਰਾਂ ਦਿਨ ਸ਼ਰਾਧਾਂ ਦੇ ਗਿਣੇ ਗਏ ਅਤੇ ਲੋਕ ਸ਼ਰਾਧ ਕਰਨ ਲੱਗੇ। ਆਮ ਪੰਜਾਬੀ ਵਿੱਚ ਕਹਾਵਤ ਹੈ, ਹੱਥੀਂ ਲਈਏ ਹੱਥੀਂ ਦਈਏ ਅਤੇ ਹੱਥੀਂ ਬੰਨੀਏ ਪੱਲੇ, ਐਸਾ ਕੋਈ ਨਾ ਜਨਮਿਆ ਜੋ ਪਿੱਛੋਂ ਮੋਇਆਂ ਨੂੰ ਘੱਲੇ। ਭਾਵ ਜਿਸ ਤਰ੍ਹਾਂ ਕੋਈ ਪੁਰਸ਼ ਚੁਬਾਰੇ ਵਿੱਚ ਬੈਠਾ ਹੋਵੇ ਅਤੇ ਉਸ ਦੀ ਹੇਠਲੀ ਛੱਤ ਤੇ ਕਿਸੇ ਪੁਰਸ਼ ਨੂੰ ਬੈਠ ਕੇ ਪ੍ਰਸ਼ਾਦਾ ਛਕਾ ਦਈਏ, ਤਾਂ ਉਹ ਉੱਪਰਲੀ ਛੱਤ ਉੱਤੇ ਬੈਠੇ ਪੁਰਸ਼ ਨੂੰ ਨਹੀਂ ਪੁੱਜਦਾ। ਤਾਂ ਭਿੰਨ ਭਿੰਨ ਸਥਾਨਾਂ ਤੇ ਦਾਨ ਕੀਤਾ ਹੋਇਆ ਪਿੱਤਰਾਂ ਪਾਸ ਕਿਸ ਤਰ੍ਹਾਂ ਪੁੱਜ ਸਕੇਗਾ? ਭਾਵ ਮੋਇਆਂ ਹੋਇਆਂ ਨੂੰ ਪਿੱਛੋਂ ਕੋਈ ਵੀ ਚੀਜ਼ ਨਹੀਂ ਪੁੱਜਦੀ। ਹੱਥੀਂ ਕੀਤਾ ਹੋਇਆ ਦਾਨ ਹੀ ਫਲੀਭੂਤ ਹੁੰਦਾ ਹੈ। ਗੁਰੂ ਸਾਹਿਬ ਜੀ ਦੀ ਰਾਏ ਸ਼ਰਾਧਾਂ ਲਈ ਇਸ ਤਰ੍ਹਾਂ ਹੈ। ਗੁਰੂ ਜੀ ਹੀ ਬਾਣੀ ਵਿੱਚ ਫਰਮਾਉਂਦੇ ਹਨ, ਆਇਆ ਗਿਆ ਮੋਇਆ ਨਾਉ, ਪਿਛੈ ਪਤਲ ਸਦਹੁ ਕਾਵ, ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਲੋਕਾਂ ਵਿੱਚ ਰਿਵਾਜ ਹੈ ਕਿ ਜਲ ਦੀ ਚੁੱਲ੍ਹੀ ਭਰ ਕੇ ਵਸਤੂਆਂ ਦੇ ਗ੍ਰਹਿਣ, ਤਿਆਗ, ਦਾਨ ਆਦਿਕ ਵਿੱਚ ਸੰਕਲਪ ਕਰਦੇ ਹਨ, ਜਿਸ ਨੂੰ ਚੁੱਲ੍ਹੀ ਆਖਦੇ ਹਨ। ਜਦੋਂ ਪਿੱਤਰਾਂ ਦੇ ਨਮਿਤ ਸ਼ਰਾਧਾਂ ਦੇ ਦਿਨਾਂ ਵਿੱਚ ਦਾਨ ਆਦਿ ਕੀਤਾ ਜਾਂਦਾ ਹੈ, ਉਦੋਂ ਵੀ ਇਹ ਚੁੱਲ੍ਹੀ ਛੱਡਦੇ ਛਡਾਉਂਦੇ ਹਨ। ਪਰ ਇਹ ਸਾਰੇ ਕਰਮ ਕਾਂਡ ਅਗਿਆਨਤਾ ਦੇ ਕਾਰਨ ਹੁੰਦੇ ਹਨ। ਇਹਨਾਂ ਕਰਮ ਕਾਂਡਾਂ ਨਾਲ ਅਗਿਆਨਤਾ ਹੀ ਫੈਲਦੀ ਹੈ, ਹੋਰ ਕੁਝ ਨਹੀਂ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਿਮੀਂਦਾਰ ਬਹੁਤ ਗਰੀਬ ਸੀ। ਉਸ ਦੀ ਇੱਛਾ ਹੋਈ, ਲੋਕ ਆਪਣੇ ਬਜ਼ੁਰਗ ਦੇ ਨਾਮ ਤੇ ਸ਼ਰਾਧ ਕਰਦੇ ਹਨ, ਮੈਂ ਵੀ ਆਪਣੇ ਪਿਤਾ ਦੇ ਨਾਮ ਦੇ ਸ਼ਰਾਧ ਕਰਾ ਦੇਵਾਂ। ਇਹ ਗੱਲ ਚਿੱਤ ਵਿੱਚ ਵਿਚਾਰ ਕੇ ਉਹ ਪੰਡਿਤ ਪਾਸ ਆਇਆ ਅਤੇ ਕਹਿਣ ਲੱਗਾ, ਪੰਡਿਤ ਜੀ, ਮੈਂ ਗਰੀਬ ਹਾਂ ਅਤੇ ਛੋਟਾ ਜਿਹਾ ਸ਼ਰਾਧ ਕਰਨਾ ਚਾਹੁੰਦਾ ਹਾਂ। ਪੰਡਿਤ ਜੀ ਉਸਦੇ ਘਰ ਆਏ ਅਤੇ ਆਪਣੇ ਛਕਣ ਲਈ ਕੁਝ ਭੋਜਨ ਤਿਆਰ ਕੀਤਾ ਅਤੇ ਫਿਰ ਚੁੱਲ੍ਹੀ ਛਡਾ ਕੇ ਜ਼ਿਮੀਂਦਾਰ ਤੋਂ ਸੰਕਲਪ ਕਰਾਉਣ ਲੱਗੇ ਅਤੇ ਜ਼ਿਮੀਂਦਾਰ ਨੂੰ ਕਿਹਾ ਕਿ ਜਿਸ ਤਰ੍ਹਾਂ ਮੈਂ ਕਹਾਂਗਾ ਉਸੇ ਤਰ੍ਹਾਂ ਤੂੰ ਕਹੀਂ। ਜ਼ਿਮੀਂਦਾਰ ਨੇ ਕਿਹਾ, ਸਤ ਬਚਨ।
ਪੰਡਿਤ ਨੇ ਕਿਹਾ, ਲੈ ਹੱਥ ਕਰ। ਜ਼ਿਮੀਦਾਰ ਨੇ ਵੀ ਕਿਹਾ, ਲੈ ਹੱਥ ਕਰ। ਪੰਡਿਤ ਨੇ ਕਿਹਾ, ਲੈ ਫੜ ਅਰਗਾ। ਜ਼ਿਮੀਦਾਰ ਨੇ ਵੀ ਕਿਹਾ, ਲੈ ਫੜ ਅਰਗਾ। ਤਾਂ ਪੰਡਿਤ ਨੇ ਕਿਹਾ, ਓਏ ਏਦਾਂ ਨਾ ਬੋਲ। ਜ਼ਿਮੀਦਾਰ ਨੇ ਵੀ ਕਿਹਾ, ਓਏ ਏਦਾਂ ਨਾ ਬੋਲ। ਪੰਡਿਤ ਨੇ ਕਿਹਾ, ਬੇਵਕੂਫ। ਜ਼ਿਮੀਦਾਰ ਨੇ ਵੀ ਕਿਹਾ, ਬੇਵਕੂਫ। ਬਸ ਗੱਲ ਕੀ ਸੀ, ਇਸੇ ਤਰ੍ਹਾਂ ਗੱਲਾਂ ਕਰਦੇ ਕਰਦੇ ਆਪੋ ਵਿੱਚ ਘਸੁੰਨ ਮੁੱਕੀ ਹੋ ਪਏ। ਜ਼ਿਮੀਦਾਰ ਉੱਤੇ ਅਤੇ ਪੰਡਿਤ ਜੀ ਹੇਠ। ਪੰਡਿਤ ਸਿਆਣਾ ਸੀ, ਉਸਨੇ ਸੋਚਿਆ, ਇਹ ਤਾਂ ਪੂਰਾ ਹੀ ਮੂਰਖ ਨਿਕਲਿਆ, ਹੁਣ ਇਸ ਕੋਲੋਂ ਛੁਟਕਾਰਾ ਹੀ ਪਾਉਣਾ ਠੀਕ ਹੈ। ਤਾਂ ਫਿਰ ਪੰਡਤ ਜੀ ਬੋਲੇ, ਬਸ ਭਈ ਬਸ। ਜ਼ਿਮੀਦਾਰ ਨੇ ਵੀ ਕਿਹਾ, ਬਸ ਭਈ ਬਸ। ਪੰਡਤ ਜੀ ਕਹਿਣ ਲੱਗੇ, ਹਟ ਜਾ ਭਈ ਹਟ ਜਾ। ਜ਼ਿਮੀਦਾਰ ਹਟ ਗਿਆ। ਹੁਣ ਦੋਵੇਂ ਉੱਠ ਖੜੋਤੇ ਤਾਂ ਜ਼ਿਮੀਦਾਰ ਕਹਿਣ ਲੱਗਾ, ਪੰਡਤ ਜੀ, ਮੈਂ ਤਾਂ ਨਿੱਕਾ ਜਿਹਾ ਸ਼ਰਾਧ ਕੀਤਾ ਹੈ, ਵੱਡੇ ਸ਼ਰਾਧ ਵਿੱਚ ਤਾਂ ਕਈ ਖੂਨ ਵੀ ਹੋ ਜਾਂਦੇ ਹੋਣਗੇ। ਤਾਂ ਪੰਡਤ ਜੀ ਜ਼ਿਮੀਦਾਰ ਨੂੰ ਮੂਰਖ ਸਮਝ ਕੇ ਚੁੱਪ ਹੀ ਰਹੇ ਅਤੇ ਪ੍ਰਸ਼ਾਦ ਛਕ ਕੇ ਦੱਖਣਾ ਲੈ ਕੇ ਚੱਲਦੇ ਬਣੇ। ਇਸ ਸਾਖੀ ਤੋਂ ਤਾਂ ਇਹੀ ਭਾਵ ਹੈ, ਸ਼ਰਾਧ ਕਰਾਉਣ ਸਮੇਂ ਜਾਂ ਹੋਰ ਕਿਸੇ ਪ੍ਰਕਾਰ ਦਾ ਦਾਨ ਕਰਨ ਸਮੇਂ ਜੋ ਚੁੱਲ੍ਹੀ ਛਡਾਉਂਦੇ ਹਨ, ਜੈਸੇ ਸ਼ਿਵਾ ਕੋਲੋਂ ਲੰਕਾ ਦੀ ਚੁੱਲ੍ਹੀ ਛਡਾ ਲਈ ਸੀ ਅਤੇ ਬਲ ਰਾਜੇ ਕੋਲੋਂ ਦਾਨ ਲੈਣ ਸਮੇਂ ਬਾਵਨ ਜੀ ਨੇ ਵੀ ਚੁੱਲ੍ਹੀ ਛਡਾ ਲਈ ਸੀ। ਪਰ ਗੁਰੂ ਸਾਹਿਬ ਜੀ ਇਸ ਦੁਨਿਆਵੀ ਚੁੱਲ੍ਹੀ ਨੂੰ ਦੇਖ ਕੇ ਇਹੀ ਫਰਮਾਨ ਕਰਦੇ ਹਨ, ਭਾਈ ਅਸਲੀ ਚੁੱਲ੍ਹੀ ਜੋ ਕਿ ਸਭ ਤੋਂ ਪਵਿੱਤਰ ਹੈ, ਉਹ ਹੀ ਸਭਨਾਂ ਨੂੰ ਭਰਨੀ ਚਾਹੀਦੀ ਹੈ ਅਤੇ ਐਸੀ ਚੁੱਲ੍ਹੀ ਹੀ ਪਰਲੋਕ ਵਿੱਚ ਸਹਾਇਤਾ ਕਰਨ ਵਾਲੀ ਹੈ। ਨਾਨਕ ਚੁੱਲ੍ਹੀਆਂ ਸੁੱਚੀਆਂ ਜੇ ਪਰ ਜਾਣੈ ਕੋਏ। ਅੰਨ, ਜੁੱਤੀ ਅਤੇ ਘਰ ਜਾਂ ਇਸਤਰੀ ਦੇ ਦਾਨ ਕਰਨ ਦੇ ਨਾਲ ਜੋ ਚੁੱਲ੍ਹੀ ਪਾਉਣੀ ਅਥਵਾ ਭਰਨੀ ਹੁੰਦੀ ਹੈ, ਉਹ ਝੂਠੀ ਅਤੇ ਜੂਠੀ ਹੈ। ਪਰ ਗੁਰੂ ਜੀ ਜੋ ਚੁੱਲ੍ਹੀ ਦੱਸਦੇ ਹਨ, ਇਹ ਹੀ ਸਭ ਤੋਂ ਵੱਡੀ ਸ੍ਰੇਸ਼ਟ ਹੈ। ਸੁਰਤੇ ਚੁੱਲ੍ਹੀ ਗਿਆਨ ਕੀ ਜੋਗੀ ਕਾ ਜਤ ਹੋਏ, ਬ੍ਰਹਮਣ ਚੁੱਲ੍ਹੀ ਸੰਤੋਖ ਕੀ ਗਿਰਹੀ ਕਾ ਸਤਦਾਨ, ਰਾਜੇ ਚੁੱਲ੍ਹੀ ਨਿਆਮ ਕੀ ਪੜਿਆ ਸੱਚ ਧਿਆਨ, ਪਾਣੀ ਚਿਤ ਨ ਧੋਪਈ ਮੁਖ ਬੀਤੈ ਤਿਖ ਜਾਏ। ਇਸ ਲਈ ਸਾਰੇ ਜੀਵਾਂ ਨੂੰ ਆਪਣੇ ਆਪਣੇ ਧਰਮ ਅਨੁਸਾਰ ਐਸੀਆਂ ਹੀ ਚੁੱਲ੍ਹੀਆਂ ਭਰਨੀਆਂ ਚਾਹੀਦੀਆਂ ਹਨ। ਮਨਮੁਖ ਮੂਰਖ ਲੋਕ ਅਗਿਆਨ ਵਸ ਹੋ ਕੇ ਬਿਨਾਂ ਸੋਚੇ ਸਮਝੇ ਐਸਾ ਕੰਮ ਸ਼ਰਾਧਾਂ ਦੇ ਕਰਨ ਦਾ ਕਰਦੇ ਹਨ ਜਾਂ ਦਾਨ ਪੁੰਨ ਦਾ ਕਰਦੇ ਹਨ, ਪਰੰਤੂ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਨਾਮ ਤੇ ਇਹ ਸ਼ਰਾਧ ਕੀਤੇ ਜਾਂਦੇ ਹਨ, ਕੋਈ ਵੀ ਚੀਜ਼ ਪ੍ਰਾਪਤ ਨਹੀਂ ਹੁੰਦੀ। ਇਸੇ ਵਾਸਤੇ ਗੁਰੂ ਜੀ ਫਰਮਾਨ ਕਰਦੇ ਹਨ, ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੈ ਦੇ, ਅਤੇ ਹੋਰ ਆਪਨ ਹੱਥੀ ਆਪਣਾ ਆਪੈ ਹੀ ਕਾਜ ਸਵਾਰੀਐ, ਅਤੇ ਨਾਨਕ ਇੱਥੈ ਕਮਾਵੈ ਸੋ ਮਿਲੈ ਅੱਗੈ ਪਾਏ ਜਾਏ। ਭਾਵ ਜੋ ਕੁਛ ਵੀ ਮਨੁੱਖ ਹੱਥੀਂ ਕਮਾਈ ਕਰਕੇ ਦਾਨ ਪੁੰਨ ਕਰ ਜਾਵੇ, ਉਹ ਹੀ ਅੱਗੇ ਦਰਗਾਹ ਵਿੱਚ ਪ੍ਰਾਪਤ ਹੁੰਦਾ ਹੈ, ਪਿੱਛੋਂ ਉਸ ਨੂੰ ਕੁਝ ਨਹੀਂ ਪਹੁੰਚਦਾ। ਚਾਹੇ ਦਾਨ ਕਰਨ ਨਮਿਤ ਕਰਮ ਕੀਤੇ ਜਾਂਦੇ ਹਨ। ਸ਼ਰਾਧ ਅਥਵਾ ਸੰਗਰਾਂਦ ਮੱਸਿਆ ਵਾਲੇ ਦਿਨਾਂ ਵਿੱਚ ਭੋਜਨ ਆਦਿਕ ਛਕਾਉਣ ਦਾ ਦਾਨ ਕੀਤਾ ਜਾਂਦਾ ਹੈ, ਪਰ ਦਾਨ ਕਰਨ ਕਰਕੇ ਦਾਨੀ ਪੁਰਸ਼ ਦਾ ਭਲਾ ਹੁੰਦਾ ਹੈ, ਪਰ ਪਿੱਤਰਾਂ ਨੂੰ ਕੁਝ ਨਹੀਂ ਪਹੁੰਚਦਾ। ਇਸ ਲਈ ਦਾਨੀ ਪੁਰਸ਼ ਹਰ ਵਕਤ ਦਾਨ ਕਰ ਸਕਦਾ ਹੈ। ਇਹ ਜ਼ਰੂਰੀ ਨਹੀਂ ਕਿ ਉਹ ਇਹਨਾਂ ਪੰਦਰਾਂ ਦਿਨਾਂ ਵਿੱਚ ਹੀ ਦਾਨ ਕਰੇ ਅਤੇ ਫਿਰ ਉਸ ਤੋਂ ਬਾਅਦ ਨਾ ਕਰੇ। ਦਾਨ ਕਰਨ ਲਈ ਸਦਾ ਹੀ ਵਕਤ ਖੁੱਲ੍ਹਾ ਹੈ।
ਗੁਰੂ ਮੱਤ ਵਿੱਚ ਸ਼ਰਾਧ ਕਰਨ ਦੀ ਆਗਿਆ ਨਹੀਂ। ਹਾਂ, ਜਿਉਂਦੇ ਬਜ਼ੁਰਗਾਂ ਦਾ ਆਦਰ ਮਾਨ ਕਰਨਾ ਬੜਾ ਜ਼ਰੂਰੀ ਹੈ। ਇਸ ਲਈ ਹਰ ਇੱਕ ਵਿਅਕਤੀ ਨੂੰ ਚਾਹੀਦਾ ਹੈ ਸਦਾ ਹੀ ਦਾਨ ਪੁੰਨ ਕਰੇ, ਪਰ ਇਹਨਾਂ ਦਿਨਾਂ ਦੇ ਭਰਮਾਂ ਨੂੰ ਤਿਆਗ ਦੇਵੇ। ਹਿੰਦੂਆਂ ਦੇ ਵਿੱਚ ਬਹੁ ਭਗਤ ਰੀਤ ਚੱਲੀ, ਵੱਡਿਆਂ ਦੇ ਲਈ ਪਿੱਛੋਂ ਸ਼ਰਾਧ ਨੇ ਕਰਾਮਦੇ, ਰਿੰਨ ਕੇ ਖੀਰ ਅਤੇ ਦੁੱਪੜਾਂ ਪਕਾਏ ਕਰ, ਪੰਡਤਾਂ ਦੇ ਤਾਈ ਖੂਬ ਭੋਜਨ ਛਕਾਮਦੇ। ਪਰ ਇਹ ਖਿਆਲ ਸਾਡੇ ਪਿੱਤਰਾਂ ਨੂੰ ਪੁੱਜਦਾ ਹੈ, ਰੱਜ ਕੇ ਪਿੱਤਰ ਸਾਡਾ ਭਲਾ ਨੇ ਮਨਾਮਦੇ। ਇਹਨਾਂ ਖਿਆਲਾਂ ਦਾ ਹੀ ਗੁਰਬਾਣੀ ਵਿੱਚ ਦੱਸਿਆ ਹੈ, ਮਿਲਦਾ ਹੈ ਸੋਈ ਜਿਹੜਾ ਹੱਥੀਂ ਦੇ ਕੇ ਜਾਮਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।